ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਅੱਜ ਗੱਲ ਕਰੀਏ ਤਾਂ ਤੁਹਾਡੇ ਲਈ ਚੌਦਾਂ ਤਵੀਆਂ ਦਾ ਸੈੱਟ ਲੈ ਕੇ ਆਏ ਹਾਂ। ਹਾਲਤ ਤੁਸੀਂ ਤਵੀਆਂ ਦੀ ਦੇਖ ਸਕਦੇ ਹੋ। ਪੰਜਾਹ ਪੈਸੇ ਤਵੀਆਂ ਦੇ ਤਵੇ ਨੇ ਵੀਰੋ, ਨਾਲ ਦੇ ਤਵੇ ਨੇ, ਚੰਗੇ ਫਰੇਮ ਦੇ ਵਿੱਚ ਤਵੀਆਂ ਨੇ, ਹੈਵੀ ਫਰੇਮ ਲੱਗਿਆ ਹੋਇਆ, ਕੋਈ ਟੁੱਟ ਭੱਜ ਨਹੀਂ ਤਵੀਆਂ ਦੀ, ਬਹੁਤ ਵਧੀਆ ਚਾਲੂ ਹਾਲਤ ਦੇ ਵਿੱਚ ਤਵੀਆਂ ਨੇ ਵੀਰੋ, ਦੇਖ ਸਕਦੇ ਹੋ। ਮੋਟੀ ਐਂਗਲ ਲੱਗੀ ਹੋਈ ਆ ਪੂਰੀ ਹੈਵੀ, ਮਗਰ ਟਾਇਰ ਹਿੱਸਾ ਲੱਗਿਆ ਹੋਇਆ ਵੀਰੋ, ਇੱਕ ਟਾਇਰ ਖਤਮ ਆ, ਇੱਕ ਸਹੀ ਚੱਲਦਾ, ਦੇਖ ਸਕਦੇ ਹੋ। ਹਿੱਸਾ ਲਾਉਣ ਲਈ ਉੱਤੇ ਡੰਡਾ ਲਾਇਆ ਗਿਆ, ਵਧੀਆ ਹਿੱਸਾ, ਚੰਗਾ ਹੈਵੀ ਹਿੱਸਾ ਵੀਰੋ। ਟਾਇਰ ਇੱਕ ਖਤਮ ਆ, ਤੁਹਾਡੇ ਸਾਹਮਣੇ ਆ ਵੀਰੋ। ਬੀਮ ਵਾਲੀਆਂ ਤਵੀਆਂ ਵੀਰੋ, ਇਹ ਚੌਦਾਂ ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ ਹੋਈਆਂ ਤਵੀਆਂ ਨੇ। ਤੁਸੀਂ ਤਸੱਲੀ ਕਰਕੇ ਤਵੀਆਂ ਨੂੰ ਵਾਹ ਕੇ ਫਿਰ ਲਿਜਾ ਸਕਦੇ ਹੋ। ਕਿਸਾਨ ਵੀਰ ਦੇ ਕੋਲ ਤਵੀਆਂ ਨੇ ਇਹ, ਕਿਸੇ ਵਪਾਰੀ ਵੀਰ ਕੋਲ ਨਹੀਂ। ਜੇ ਆਪਾਂ ਹੁਣ ਇਹਨਾਂ ਦੇ ਰੇਟ ਦੀ ਗੱਲ ਕਰੀਏ ਵੀਰੋ, ਵੀਰ ਕੰਨਿਓ ਇਹਨਾਂ ਦੀ ਸਤਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ 'ਤੇ ਤੁਹਾਡਾ ਵੀਰ ਪੂਰਾ ਮਾਨਤਾਨ ਕਰਨਗੇ। ਤਵੀਆਂ ਨੂੰ ਤੁਸੀਂ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਵਾਹ ਕੇ ਫਿਰ ਖਰੀਦ ਸਕਦੇ ਹੋ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਿਆਲੀ ਤੇਰ੍ਹਾਂ ਪੰਜ ਸੌ ਤਿੰਨ 'ਤੇ ਵੀਰ ਨੂੰ ਤੁਸੀਂ ਕਾਲ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਵੀਰੋ ਸਾਡੇ ਤੇ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਇੱਕ ਵਾਰ ਫੋਨ ਜ਼ਰੂਰ ਕਰ ਸਕਦੇ ਹੋ, ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਕੋਈ ਪੱਕਾ ਰੇਟ ਨਹੀਂ, ਰੇਟ ਵਿੱਚ ਪੂਰਾ ਤੁਹਾਡਾ ਮਾਨਤਾਨ ਕੀਤਾ ਜਾਊਗਾ। ਸਕਰੀਨ 'ਤੇ ਵੀਰੋ ਆਪਣੇ ਚੈਨਲ ਦੇ ਐਡ ਲਵਾਉਣ ਵਾਸਤੇ ਨੰਬਰ ਚੱਲ ਰਿਹਾ। ਜੇ ਕਿਸੇ ਨੇ ਆਪਣੇ ਚੈਨਲ 'ਤੇ ਵੀਰੋ ਕਿਸੇ ਪ੍ਰਕਾਰ ਦੀ ਐਡ ਲਵਾਉਣੀ ਆ, ਕੋਈ ਖੇਤੀਬਾੜੀ ਸਾਧਨ ਵੇਚਣਾ, ਤਾਂ ਤੁਸੀਂ ਸਾਨੂੰ ਵੀਡੀਓ ਸੈਂਡ ਕਰੋ, ਆਪਾਂ ਤੁਹਾਡੀ ਬਿਲਕੁਲ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।